ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ, ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੇ ਗੁਰੂ ਨਾਨਕ ਪਾਤਸ਼ਾਹ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨ ਦੀ ਜੁਗਤ ਬਾਰੇ ਦੱਸਣ ਜਾ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਸ ਬਾਣੀ ਦੇ ਪਾਠ ਬਾਰੇ ਗੱਲ ਕਰਨ ਜਾ ਰਹੇ ਹਾਂ, ਜਿਸ ਬਾਣੀ ਦਾ ਪਾਠ ਕਰਕੇ ਸਾਡੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਸਦਾ ਹੀ ਮਿਹਰਬਾਨ ਰਹਿੰਦੇ ਨੇ। ਦਸਾਂ ਹੀ ਗੁਰੂ ਸਾਹਿਬਾਨਾਂ ਦਾ ਮਿਹਰ ਭਰਿਆ ਹੱਥ ਸਾਡੇ ਸਿਰ ਦੇ ਉੱਤੇ ਆ ਜਾਂਦਾ ਹੈ। ਪੂਰੀ ਕੁਦਰਤ, ਪੂਰੀ ਕਾਇਨਾਤ ਸਾਡੇ ਉੱਤੇ ਮਿਹਰਬਾਨ ਹੋ ਜਾਂਦੀ ਆ ਜਦੋਂ ਅਸੀਂ ਇਹ ਬਾਣੀ ਦਾ ਪਾਠ ਕਰਦੇ ਹਾਂ। ਤਾਂ ਇਹ ਕਿਹੜੀ ਬਾਣੀ ਆ, ਇਸ ਬਾਣੀ ਦਾ ਪਾਠ ਆਪਾਂ ਕਿਸ ਵੇਲੇ ਕਰਨਾ ਹੈ, ਕਿੰਨਾ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕਰਨਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਹਨੂੰ ਪੂਰਾ ਸੁਣਿਓ ਜੇ, ਕਿਉਂਕਿ ਅੱਧੀ ਅਧੂਰੀ ਗੱਲ ਸੁਣਿਆ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਤਾਂ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਉਹਨਾਂ ਦਾ ਵੀ ਭਲਾ ਹੋ ਸਕੇ। ਕਿਉਂਕਿ ਸੰਗਤ ਜੀ, ਇਹ ਬਾਣੀ ਇੰਨੀ ਪਾਵਰਫੁੱਲ ਆ, ਇੰਨੀ ਤਾਕਤਵਰ ਆ ਕਿ ਕੋਈ ਵੀ ਮਨੁੱਖ ਪਿਆਰ ਦੇ ਵਿੱਚ ਭਿੱਜ ਕੇ ਇੱਕ ਮਨ ਇੱਕ ਚਿੱਤ ਹੋ ਕੇ ਆਪਣੇ ਗੁਰੂ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਸ ਬਾਣੀ ਦਾ ਪਾਠ ਕਰ ਲਵੇ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਉਹਦੇ ਮਨ ਦੀਆਂ ਸ਼ੁਭ ਭਾਵਨਾਵਾਂ ਨੂੰ ਤਾਂ ਪੂਰਾ ਕਰਦੇ ਹੀ ਕਰਦੇ ਨੇ, ਬਲਕਿ ਆਪਣੀ ਮਰਜ਼ੀ ਦੇ ਨਾਲ, ਆਪਣੀ ਖੁਸ਼ੀ ਦੇ ਨਾਲ ਵੀ ਉਸ ਮਨੁੱਖ ਦੀ ਝੋਲੀ ਦੇ ਵਿੱਚ ਬਹੁਤ ਕੁਝ ਪਾ ਦਿੰਦੇ ਨੇ, ਜੋ ਸਾਡੀ ਸੋਚ ਤੋਂ ਵੀ ਪਰੇ ਹੁੰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਇੰਨੇ ਖੁਸ਼ ਹੋ ਜਾਂਦੇ ਨੇ ਉਸ ਮਨੁੱਖ ਦੇ ਉੱਤੇ, ਇੰਨੇ ਦਿਆਲੂ ਹੋ ਜਾਂਦੇ ਨੇ। ਸੰਗਤ ਜੀ, ਆਪਾਂ ਗੱਲ ਕਰ ਰਹੇ ਹਾਂ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਬਾਣੀ ਜਪ ਦੀ ਬਾਣੀ ਬਾਰੇ, ਜਿਸ ਨੂੰ ਆਪਾਂ ਸਤਿਕਾਰ ਵਜੋਂ ਸ਼੍ਰੀ japji ਸਾਹਿਬ ਜੀ ਦੀ ਬਾਣੀ ਆਖਦੇ ਹਾਂ। ਇਹ ਬਾਣੀ ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ ਦੇ ਵਿੱਚੋਂ ਪਹਿਲੀ ਬਾਣੀ ਆ। ਇਸ ਬਾਣੀ ਦਾ ਪਾਠ ਜਿਸ ਵੀ ਘਰ ਦੇ ਵਿੱਚ ਰੋਜ਼ਾਨਾ ਨੇਮ ਦੇ ਨਾਲ ਹੁੰਦਾ ਹੋਵੇ, ਉਸ ਘਰ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਕਿਰਪਾ ਸਦਾ ਹੀ ਬਣੀ ਰਹਿੰਦੀ ਆ। ਸਾਡੇ ਦਸਾਂ ਹੀ ਗੁਰੂ ਸਾਹਿਬਾਨਾਂ ਨੇ ਇਸ ਬਾਣੀ ਦਾ ਪਾਠ ਕਰਨ ਵਾਲਿਆਂ ਦੇ ਉੱਤੇ ਬਹੁਤ ਮਿਹਰਾਂ ਕੀਤੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਬੜੇ ਦਿਆਲ ਹੋਏ ਨੇ। ਤਾਂ ਜੇਕਰ ਆਪਾਂ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨੀਆਂ ਨੇ, ਆਪਣੇ ਦਸਾਂ ਹੀ ਗੁਰੂ ਸਾਹਿਬਾਨਾਂ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨਾ ਚਾਹੁੰਦੇ ਆ, ਤਾਂ ਫਿਰ ਆਪਾਂ ਵੀ ਰੋਜ਼ਾਨਾ ਹੀ ਸ਼੍ਰੀ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰੀਏ। ਇਸ ਬਾਣੀ ਦਾ ਪਾਠ ਆਪਾਂ ਕਿਸ ਵੇਲੇ ਕਰਨਾ ਹੈ, ਕਿੰਨਾ ਪਾਠ ਕਰਨਾ ਹੈ ਅਤੇ ਕਿਹੜੀ ਵਿਧੀ ਦੇ ਨਾਲ ਕਰਨਾ ਹੈ, ਇਸ ਬਾਰੇ ਆਪਾਂ ਬਾਅਦ ਵਿੱਚ ਗੱਲ ਕਰਾਂਗੇ। ਪਰ ਪਹਿਲਾਂ ਗੁਰੂ ਇਤਿਹਾਸ ਦੀ ਇਹ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਹ ਸਾਖੀ ਅਕਸਰ ਹੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਤਾਂ ਜੋ ਸਾਡੇ ਮਨ ਨੂੰ ਬਲ ਮਿਲਦਾ ਰਹੇ, ਸਾਡੇ ਮਨ ਨੂੰ ਇਹ ਬਾਣੀ ਦੀ ਤਾਕਤ ਬਾਰੇ ਪਤਾ ਲੱਗੇ, ਸਾਡੇ ਮਨ ਨੂੰ ਇਸ ਬਾਣੀ ਦਾ ਪਾਠ ਕਰਨ ਦੀ ਪ੍ਰੇਰਨਾ ਮਿਲੇ, ਤਾਂ ਜੋ ਅਸੀਂ ਰੋਜ਼ ਇਸ ਬਾਣੀ ਦਾ ਪਾਠ ਕਰਕੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰੀਏ। ਤਾਂ ਆਓ ਫਿਰ ਪਹਿਲਾਂ ਗੁਰੂ ਇਤਿਹਾਸ ਦੀ ਇਹ ਸਾਖੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ। ਇਹ ਸਾਖੀ ਆ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਮੇਂ ਦੀ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸਜਿਆ ਹੋਇਆ ਦੀਵਾਨ, ਸਤਿਗੁਰ ਸੱਚੇ ਪਾਤਸ਼ਾਹ ਕਥਾ ਕੀਰਤਨ ਦੇ ਨਾਲ ਸੰਗਤਾਂ ਨੂੰ ਨਿਹਾਲ ਕਰ ਰਹੇ ਸਨ। ਤਾਂ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਅਚਾਨਕ ਹੀ ਸੰਗਤਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਭਾਈ, ਕੋਈ ਐਸਾ ਸਿੱਖ ਹੈ ਜੋ ਸਾਨੂੰ ਸ਼੍ਰੀ ਜਪਜੀ ਸਾਹਿਬ ਜੀ ਦੀ ਬਾਣੀ ਦਾ ਸ਼ੁੱਧ ਉਚਾਰਨ ਕਰਕੇ ਸੁਣਾ ਸਕੇ? ਕੋਈ ਸਾਨੂੰ ਇੱਕ ਮਨ ਇੱਕ ਚਿੱਤ ਹੋ ਕੇ ਇਸ ਬਾਣੀ ਦਾ ਪਾਠ ਕਰਕੇ ਸੁਣਾ ਸਕੇ? ਕਹਿੰਦੇ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਅਚਾਨਕ ਹੀ ਇਹ ਬਚਨ ਕੀਤੇ ਤਾਂ ਕਹਿੰਦੇ ਸਭ ਸੰਗਤਾਂ ਹੈਰਾਨੀ ਦੇ ਨਾਲ ਇੱਕ ਦੂਸਰੇ ਦੇ ਮੁਖ ਵੱਲ ਦੇਖਣ ਲੱਗੀਆਂ। ਬਿਲਕੁਲ ਉਸੇ ਤਰ੍ਹਾਂ ਜਿਵੇਂ ਕਈ ਵਾਰ ਕਲਾਸ ਦੇ ਵਿੱਚ ਅਚਾਨਕ ਅਧਿਆਪਕ ਆਪਣੇ ਵਿਦਿਆਰਥੀਆਂ ਤੋਂ ਕੋਈ ਸਵਾਲ ਪੁੱਛ ਲਵੇ ਤਾਂ ਵਿਦਿਆਰਥੀ ਹੱਕੇ ਬੱਕੇ ਰਹਿ ਜਾਂਦੇ ਆ ਨਾ, ਉਸੇ ਹੀ ਤਰ੍ਹਾਂ ਸੰਗਤਾਂ ਇੱਕ ਦੂਸਰੇ ਦੇ ਮੁਖ ਵੱਲ ਵੇਖਣ ਲੱਗੀਆਂ ਜਿਵੇਂ ਕੋਈ ਕਰੜਾ ਪਰਚਾ ਪੈ ਗਿਆ ਹੋਵੇ, ਕੋਈ ਔਖਾ ਸਵਾਲ ਪੁੱਛ ਲਿਆ ਹੋਵੇ। ਕਹਿੰਦੇ ਉਹ ਸੰਗਤਾਂ ਦੇ ਵਿੱਚੋਂ ਹੀ ਇੱਕ ਸਿੱਖ ਉੱਠਿਆ, ਉਹਨੇ ਮੇਰੇ ਛੇਵੇਂ ਪਾਤਸ਼ਾਹ ਜੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ, ਕਿਹਾ, ਸਤਿਗੁਰ ਸੱਚੇ ਪਾਤਸ਼ਾਹ, ਜੇਕਰ ਤੁਹਾਡੀ ਇਜਾਜ਼ਤ ਹੋਵੇ, ਤੁਸੀਂ ਮੇਰੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖੋ ਤਾਂ ਮੈਂ ਇਹ ਸੇਵਾ ਕਰ ਸਕਦਾ ਹਾਂ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉਸ ਸਿੱਖ ਵੱਲ ਬੜੇ ਪਿਆਰ ਦੇ ਨਾਲ ਤੱਕਿਆ ਅਤੇ ਉਹਨੂੰ ਅੱਗੇ ਆਉਣ ਨੂੰ ਕਿਹਾ। ਇਸ ਸਿੱਖ ਦਾ ਨਾਮ ਗੁਰੂ ਇਤਿਹਾਸ ਦੇ ਵਿੱਚ ਭਾਈ ਗੋਪਾਲਾ ਜੀ ਆਇਆ ਹੈ, ਜੋ ਗੁਰੂ ਘਰ ਦੇ ਘੋੜਿਆਂ ਦੀ ਸਾਂਭ ਸੰਭਾਲ ਦਾ ਕੰਮ ਕਰਦਾ ਸੀ। ਕਹਿੰਦੇ ਉਹ ਸਿੱਖ ਅੱਗੇ ਆਇਆ, ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਮੱਥਾ ਟੇਕਿਆ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਸਿੱਖਾਂ ਨੂੰ ਕਿਹਾ, ਇਸ ਸਿੱਖ ਦੇ ਲਈ ਇੱਕ ਸੋਹਣਾ ਆਸਣ ਲਗਾ ਦਿਓ ਅਤੇ ਇਹਨਾਂ ਦਾ ਆਸਣ ਸਾਡੇ ਨਾਲੋਂ ਉੱਚਾ ਕਰਕੇ ਰੱਖਿਓ ਜੇ, ਕਿਉਂਕਿ ਇਹਨਾਂ ਨੇ ਮੇਰੇ ਪਹਿਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਬਖਸ਼ਿਸ਼ ਬਾਣੀ ਦਾ ਪਾਠ ਕਰਨਾ ਹੈ, ਕਿਉਂਕਿ ਸੰਗਤ ਜੀ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਪਜੀ ਸਾਹਿਬ ਜੀ ਦੀ ਬਾਣੀ ਨੂੰ ਅਤੇ ਬਾਣੀ ਦਾ ਪਾਠ ਕਰਨ ਵਾਲਿਆਂ ਨੂੰ ਬੜਾ ਪਿਆਰ ਕਰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਮਨ ਦੇ ਵਿੱਚ ਜਪਜੀ ਸਾਹਿਬ ਜੀ ਦੀ ਬਾਣੀ ਦੇ ਪ੍ਰਤੀ ਬੜਾ ਸਤਿਕਾਰ ਆ, ਕਿਉਂਕਿ ਜਪਜੀ ਸਾਹਿਬ ਜੀ ਦੀ ਬਾਣੀ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ। ਮਹਾਂਪੁਰਖ ਜੀ ਵੀ ਅਕਸਰ ਆਪਾਂ ਨੂੰ ਇਹੋ ਸਮਝਾਉਂਦੇ ਹੋਏ ਕਹਿੰਦੇ ਆ ਨਾ ਕਿ ਜਦੋਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਹੋ ਤਾਂ ਮਨ ਦੇ ਵਿੱਚ ਇਹ ਭਾਵਨਾ ਬਣਾਇਆ ਕਰੋ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕਰ ਰਹੇ ਆ। ਕਹਿੰਦੇ ਬਸ ਇਸੇ ਭਾਵਨਾ ਦੇ ਕਰਕੇ ਛੇਵੇਂ ਪਾਤਸ਼ਾਹ ਜੀ ਨੇ ਉਸ ਸਿੱਖ ਦਾ ਆਸਣ ਆਪਣੇ ਆਸਣ ਦੇ ਨਾਲੋਂ ਉੱਚਾ ਕਰਕੇ ਲਗਾਇਆ। ਭਾਈ ਗੋਪਾਲਾ ਜੀ ਨੇ ਉਸ ਆਸਣ ਦੇ ਉੱਪਰ ਬੈਠ ਕੇ, ਉਸ ਜਗ੍ਹਾ ਤੇ ਬੈਠ ਕੇ ਸ਼੍ਰੀ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਆਰੰਭ ਕੀਤਾ। ਕਹਿੰਦੇ ਭਾਈ ਗੋਪਾਲਾ ਜੀ ਨੇ ਪਿਆਰ ਦੇ ਵਿੱਚ ਭਿੱਜ ਕੇ, ਰੀਝ ਕੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਭਾਈ ਗੋਪਾਲਾ ਜੀ ਇੱਕਦਮ ਸ਼ੁੱਧ ਉਚਾਰਨ ਕਰ ਰਹੇ ਸਨ ਤੇ ਇਧਰ ਮੇਰੇ ਛੇਵੇਂ ਪਾਤਸ਼ਾਹ ਭਾਈ ਗੋਪਾਲਾ ਜੀ ਤੇ ਨਿਹਾਲ ਹੋ ਰਹੇ ਸੀ, ਬੜੇ ਖੁਸ਼ ਹੋ ਰਹੇ ਸੀ ਕਿ ਇਹ ਸਿੱਖ ਕਿੰਨੇ ਪਿਆਰ ਵਿੱਚ ਭਿੱਜ ਕੇ ਬਾਬੇ ਦੀ ਬਾਣੀ ਨੂੰ ਪੜ੍ਹ ਰਿਹਾ ਹੈ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਤਾਂ ਉਸ ਸਿੱਖ ਦੇ ਉੱਤੇ ਇੰਨੇ ਖੁਸ਼ ਹੋਏ, ਇੰਨੇ ਨਿਹਾਲ ਹੋਏ ਕਿ ਮਨ ਦੇ ਵਿੱਚ ਸੋਚ ਲਿਆ ਕਿ ਇਹ ਸਿੱਖ ਦਾ ਬਾਬੇ ਦੀ ਬਾਣੀ ਦੇ ਨਾਲ ਬੜਾ ਪਿਆਰ ਆ, ਇਸ ਕਰਕੇ ਜਦੋਂ ਹੀ ਇਹ ਪਾਠ ਦੀ ਸਮਾਪਤੀ ਕਰੇਗਾ, ਭੋਗ ਪਾਵੇਗਾ, ਤਾਂ ਨਾਲ ਦੀ ਨਾਲ ਇਹਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਵਾਰਸ ਬਣਾ ਦੇਣਾ ਹੈ। ਭਾਵ ਕਿ ਆਪਣੀ ਗੁਰਤਾ ਗੱਦੀ ਉਸ ਸਿੱਖ ਨੂੰ ਦੇਣ ਦੇ ਲਈ ਤਿਆਰ ਹੋ ਗਏ। ਕਹਿੰਦੇ ਜਿਵੇਂ ਜਿਵੇਂ ਭਾਈ ਗੋਪਾਲਾ ਜੀ ਗੁਰਬਾਣੀ ਦਾ ਪਾਠ ਕਰ ਰਹੇ ਸਨ, ਸਤਿਗੁਰ ਸੱਚੇ ਪਾਤਸ਼ਾਹ ਆਪਣੀ ਗੱਦੀ ਤੋਂ, ਆਪਣੇ ਆਸਣ ਤੋਂ ਥੋੜਾ ਥੋੜਾ ਪਿੱਛੇ ਹੋ ਰਹੇ ਸੀ। ਮਨ ਦੇ ਵਿੱਚ ਸੋਚੀ ਬੈਠੇ ਸੀ ਕਿ ਪਾਠ ਦੀ ਸਮਾਪਤੀ ਤੋਂ ਬਾਅਦ ਨਾਲ ਦੀ ਨਾਲ ਇਸ ਗੱਦੀ ਤੇ, ਇਸ ਆਸਣ ਤੇ ਇਸ ਸਿੱਖ ਨੂੰ ਬਿਠਾ ਦੇਵਾਂਗੇ। ਪਰ ਕਹਿੰਦੇ ਭਾਈ ਗੋਪਾਲਾ ਜੀ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਕਰਦੇ ਜਦੋਂ ਸਮਾਪਤੀ ਤੇ ਆਏ, ਸ਼ਲੋਕ ਤੇ ਪਹੁੰਚੇ, ਤਾਂ ਭਾਈ ਗੋਪਾਲਾ ਜੀ ਦੇ ਮਨ ਦੇ ਵਿੱਚ ਇੱਕ ਫੁਰਨਾ ਆ ਗਿਆ। ਭਾਈ ਗੋਪਾਲਾ ਜੀ ਨੇ ਮਨ ਦੇ ਵਿੱਚ ਸੋਚਿਆ ਕਿ ਜੇਕਰ ਸਤਿਗੁਰ ਸੱਚੇ ਪਾਤਸ਼ਾਹ ਮੇਰੀ ਪੜ੍ਹੀ ਹੋਈ ਬਾਣੀ ਤੋਂ ਖੁਸ਼ ਹੋ ਗਏ, ਮੇਰੇ ਤੋਂ ਪੁੱਛਿਆ ਕਿ ਸਿੱਖਾ ਦੱਸ ਤੈਨੂੰ ਕੀ ਚਾਹੀਦਾ ਏ, ਤਾਂ ਮੈਂ ਫਿਰ ਉਹ ਘੋੜਾ ਮੰਗ ਲਵਾਂਗਾ ਜੋ ਕੱਲ ਸਿੱਖ ਸੰਗਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਭੇਟ ਕਰਕੇ ਗਈਆਂ ਨੇ। ਕਹਿੰਦੇ ਇੱਧਰ ਭਾਈ ਗੋਪਾਲਾ ਜੀ ਦੇ ਮਨ ਦੇ ਵਿੱਚ ਉਹ ਘੋੜੇ ਦਾ ਫੁਰਨਾ ਬਣਿਆ ਤੇ ਇੱਧਰ ਸਤਿਗੁਰ ਸੱਚੇ ਪਾਤਸ਼ਾਹ ਆਪਣੇ ਆਸਣਾਂ ਤੇ ਠੀਕ ਹੋ ਕੇ ਬੈਠ ਗਏ। ਕਹਿੰਦੇ ਜਦੋਂ ਹੀ ਭਾਈ ਗੋਪਾਲਾ ਜੀ ਨੇ ਪਾਠ ਦੇ ਭੋਗ ਪਾਏ, ਸਮਾਪਤੀ ਕੀਤੀ, ਅਰਦਾਸ ਬੇਨਤੀ ਕੀਤੀ ਗਈ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਸਾਨੂੰ ਕਿਹਾ, ਜਾਓ ਭਾਈ, ਅਸਤਬਲ ਦੇ ਵਿੱਚੋਂ ਖੋਲ ਕੇ ਉਹ ਫਲਾਣਾ ਘੋੜਾ ਭਾਈ ਗੋਪਾਲਾ ਜੀ ਨੂੰ ਭੇਟ ਕਰ ਦਿਓ। ਕਹਿੰਦੇ ਭਾਈ ਗੋਪਾਲਾ ਜੀ ਬੜੇ ਹੈਰਾਨ ਕਿ ਨਾ ਸਤਿਗੁਰ ਸੱਚੇ ਪਾਤਸ਼ਾਹ ਨੇ ਮੈਨੂੰ ਪੁੱਛਿਆ, ਨਾ ਮੈਂ ਸਤਿਗੁਰ ਸੱਚੇ ਪਾਤਸ਼ਾਹ ਨੂੰ ਕੁਝ ਦੱਸਿਆ, ਸਤਿਗੁਰ ਸੱਚੇ ਪਾਤਸ਼ਾਹ ਨੇ ਮੇਰਾ ਮਨ ਪੜ੍ਹ ਲਿਆ, ਮੇਰੇ ਤਾਂ ਮਨ ਦੇ ਵਿੱਚ ਇਹ ਫੁਰਨਾ ਬਣਿਆ ਸੀ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਢਹਿ ਪਿਆ, ਅੱਖਾਂ ਦੇ ਵਿੱਚ ਅੱਥਰੂ ਤੇ ਕਹਿਣ ਲੱਗਾ, ਸਤਿਗੁਰ ਸੱਚੇ ਪਾਤਸ਼ਾਹ, ਸੁਣਿਆ ਸੀ ਕਿ ਤੁਸੀਂ ਅੰਤਰਜਾਮੀ ਹੋ, ਦਿਲਾਂ ਦੀਆਂ ਜਾਣਦੇ ਹੋ, ਅੱਜ ਦੇਖ ਵੀ ਲਿਆ। ਤੁਸੀਂ ਤਾਂ ਮੇਰੇ ਕੁਝ ਕਹਿਣ ਤੋਂ ਪਹਿਲਾਂ ਹੀ ਬੁੱਝ ਗਏ ਕਿ ਮੈਂ ਕੀ ਚਾਹੁੰਦਾ ਹਾਂ। ਸਤਿਗੁਰ ਸੱਚੇ ਪਾਤਸ਼ਾਹ ਕਹਿਣ ਲੱਗੇ, ਭੋਲਿਆ, ਤੂੰ ਤਾਂ ਮੰਗ ਹੀ ਬੜੀ ਛੋਟੀ ਰੱਖ ਲਈ। ਅਸੀਂ ਤਾਂ ਤੇਰੇ ਤੇ ਇੰਨੇ ਖੁਸ਼ ਹੋਏ ਸੀ, ਤੇਰੇ ਤੇ ਇੰਨੇ ਨਿਹਾਲ ਹੋਏ ਸੀ ਕਿ ਤੈਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਵਾਰਸ ਬਣਾ ਦੇਣਾ ਸੀ, ਪਰ ਤੂੰ ਐਨ ਮੌਕੇ ਦੇ ਉੱਤੇ ਮਨ ਦੇ ਵਿੱਚ ਇਹ ਮੰਗ ਰੱਖ ਦਿੱਤੀ। ਫਿਰ ਅਸੀਂ ਆਪਣੇ ਸਿੱਖ ਦੇ, ਆਪਣੇ ਪਿਆਰਿਆਂ ਦੇ ਪਿਆਰ ਦੇ ਬੱਝੇ ਹਾਂ। ਜਦੋਂ ਸਾਡਾ ਸਿੱਖ ਸਾਡੇ ਤੋਂ ਪਿਆਰ ਦੇ ਨਾਲ ਕੁਝ ਭਰੋਸੇ ਦੇ ਨਾਲ ਮੰਗਦਾ ਹੈ ਨਾ, ਸਾਨੂੰ ਉਹ ਸਿੱਖ ਦੀ ਮੰਗ ਪੂਰੀ ਕਰਨੀ ਪੈਂਦੀ ਹੈ। ਇਸ ਕਰਕੇ ਸਾਨੂੰ ਤੇਰੇ ਮਨ ਦੀ ਇੱਛਾ ਪੂਰੀ ਕਰਨੀ ਪਈ, ਨਹੀਂ ਤਾਂ ਅਸੀਂ ਤਾਂ ਤੈਨੂੰ ਕੁਝ ਹੋਰ ਹੀ ਦੇਣਾ ਚਾਹੁੰਦੇ ਸਾਂ। ਸੋ ਸੰਗਤ ਜੀ, ਇਹ ਸਾਖੀ ਆਪਾਂ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਇਸ ਬਾਣੀ ਨੂੰ ਅਤੇ ਇਸ ਬਾਣੀ ਦਾ ਪਾਠ ਕਰਨ ਵਾਲਿਆਂ ਨੂੰ ਬਹੁਤ ਪਿਆਰ ਕਰਦੇ ਨੇ। ਦਸਾਂ ਹੀ ਗੁਰੂ ਸਾਹਿਬਾਨਾਂ ਦੇ ਜੀਵਨ ਨੂੰ ਪੜ੍ਹੀਏ ਤਾਂ ਵਿੱਚੋਂ ਬਹੁਤ ਸਾਰੀਆਂ ਸਾਖੀਆਂ ਪੜ੍ਹਨ ਨੂੰ, ਸੁਣਨ ਨੂੰ ਮਿਲਦੀਆਂ ਨੇ, ਜਿਨ੍ਹਾਂ ਦੇ ਵਿੱਚ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨ ਵਾਲਿਆਂ ਦੇ ਉੱਤੇ ਮਿਹਰਾਂ ਕੀਤੀਆਂ। ਤਾਂ ਜੇਕਰ ਆਪਾਂ ਵੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ, ਮਿਹਰ, ਬਰਕਤ ਹਾਸਲ ਕਰਨਾ ਚਾਹੁੰਦੇ ਆ ਤਾਂ ਇਹ ਬਾਣੀ ਦਾ ਪਾਠ ਹਰ ਰੋਜ਼ ਕਰਨਾ ਹੈ। ਇਹ ਬਾਣੀ ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ ਦੇ ਵਿੱਚੋਂ ਪਹਿਲੀ ਬਾਣੀ ਆ। ਵੈਸੇ ਤਾਂ ਹਰੇਕ ਗੁਰਸਿੱਖ ਦੇ ਲਈ ਅੰਮ੍ਰਿਤ ਵੇਲੇ ਦੀਆਂ ਪੰਜ ਬਾਣੀਆਂ ਦਾ ਪਾਠ ਕਰਨਾ ਜ਼ਰੂਰੀ ਆ, ਪਰ ਜਿਵੇਂ ਹੁਣ ਕੁਝ ਭੈਣ ਭਰਾ ਨਵੇਂ ਨੇ, ਜਿਨ੍ਹਾਂ ਨੇ ਅਜੇ ਸ਼ੁਰੂਆਤਾਂ ਕੀਤੀਆਂ ਨੇ, ਤਾਂ ਉਹ ਕਈ ਵਾਰ ਉਲਝ ਜਾਂਦੇ ਆ ਵੀ ਅਸੀਂ ਕਿਹੜਾ ਪਾਠ ਕਰੀਏ, ਜਾਂ ਮਨ ਦੇ ਵਿੱਚ ਕੋਈ ਇੱਛਾ, ਕੋਈ ਭਾਵਨਾ ਆਈ ਤਾਂ ਕਹਿਣਗੇ ਅਸੀਂ ਕਿਹੜਾ ਪਾਠ ਕਰੀਏ ਤਾਂ ਜੋ ਸਾਡੇ ਮਨ ਦੀ ਇਹ ਭਾਵਨਾ ਪੂਰੀ ਹੋ ਜਾਵੇ। ਤਾਂ ਸੰਗਤ ਜੀ, ਮਨ ਦੇ ਵਿੱਚ ਕੋਈ ਉਲਝਣ ਨਹੀਂ ਰੱਖਣੀ, ਮਨ ਦੇ ਵਿੱਚ ਕੋਈ ਸ਼ੰਕਾ ਨਹੀਂ ਰੱਖਣਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਾਰੀ ਹੀ ਬਾਣੀ ਬੜੀ ਪਵਿੱਤਰ ਆ, ਬੜੀ ਮਹਾਨ ਆ, ਬਰਾਬਰ ਤਾਕਤਵਰ ਆ। ਆਪਾਂ ਕਿਸੇ ਵੀ ਬਾਣੀ ਦਾ ਪਾਠ ਕਰੀਏ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਓਨੇ ਹੀ ਮਿਹਰਬਾਨ ਹੋਣਗੇ। ਪਰ ਜਪਜੀ ਸਾਹਿਬ ਜੀ ਦੀ ਬਾਣੀ ਮੁੱਢ ਹੈ। ਜਪਜੀ ਸਾਹਿਬ ਜੀ ਦੀ ਬਾਣੀ ਗੁਰੂ ਨਾਨਕ ਪਾਤਸ਼ਾਹ ਪ੍ਰਤੱਖ ਆਪ ਨੇ। ਸਿੱਖ ਦਾ ਕੋਈ ਵੀ ਕੰਮ ਜਪਜੀ ਸਾਹਿਬ ਜੀ ਦੀ ਬਾਣੀ ਦੇ ਪਾਠ ਕਰਨ ਤੋਂ ਬਿਨਾਂ ਆਰੰਭ ਨਹੀਂ ਹੋ ਸਕਦਾ। ਸਾਡੇ ਦਿਨ ਦੀ ਸ਼ੁਰੂਆਤ ਜਪਜੀ ਸਾਹਿਬ ਜੀ ਦੀ ਬਾਣੀ ਦੇ ਪਾਠ ਤੋਂ ਹੋਣੀ ਚਾਹੀਦੀ ਆ।
ਆਪਾਂ ਦਿਨ ਭਰ ਦੇ ਵਿੱਚ ਜਿੰਨਾ ਮਰਜ਼ੀ ਬਾਣੀ ਦਾ ਪਾਠ ਕਰਦੇ ਹਾਂ, ਸ਼ਬਦ ਜਾਪ ਕਰਦੇ ਹਾਂ, ਪਰ ਅੰਮ੍ਰਿਤ ਵੇਲੇ ਦੇ ਵਿੱਚ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਆ। ਕਈ ਭੈਣ ਭਰਾ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਨਹੀਂ ਕਰਦੇ, ਉਹ ਹੋਰ ਕਿਸੇ ਸ਼ਬਦ ਜਾਪ ਜਾਂ ਕਿਸੇ ਬਾਣੀ ਦਾ ਪਾਠ ਕਰਦੇ ਰਹਿੰਦੇ ਨੇ। ਤਾਂ ਮਹਾਂਪੁਰਖ ਜੀ ਕਹਿੰਦੇ ਜੇਕਰ ਆਪਾਂ ਜਪਜੀ ਸਾਹਿਬ ਜੀ ਦੀ ਬਾਣੀ ਤੋਂ ਬਗੈਰ ਹੋਰ ਦੂਜੀਆਂ ਬਾਣੀਆਂ ਦਾ ਪਾਠ ਕਰਦੇ ਹਾਂ ਤਾਂ ਸਮਝੋ ਜਿਵੇਂ ਲਾੜੇ ਤੋਂ ਬਿਨਾਂ ਬਰਾਤ ਹੋਵੇ, ਲਾੜੇ ਤੋਂ ਬਿਨਾਂ ਬਰਾਤ ਨਹੀਂ ਸੋਭਦੀ, ਉਸੇ ਤਰ੍ਹਾਂ ਜਪਜੀ ਸਾਹਿਬ ਜੀ ਦੀ ਬਾਣੀ ਦੇ ਪਾਠ ਤੋਂ ਬਿਨਾਂ ਆਪਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਨਹੀਂ ਕਰ ਸਕਦੇ। ਤਾਂ ਸਾਡੇ ਦਿਨ ਦੀ ਸ਼ੁਰੂਆਤ ਜਪਜੀ ਸਾਹਿਬ ਜੀ ਦੇ ਪਾਠ ਤੋਂ ਹੋਵੇ। ਇੱਕ ਪਾਠ ਤਾਰਿਆਂ ਦੀ ਛਾਵੇਂ, ਤਾਰਿਆਂ ਦੀ ਸ਼ਾਮ ਤੋਂ ਭਾਵ ਹੁੰਦਾ ਏ ਅੰਮ੍ਰਿਤ ਵੇਲਾ, ਅੰਮ੍ਰਿਤ ਵੇਲੇ ਦਾ ਸਮਾਂ। ਸਵੇਰੇ ਤਿੰਨ ਵਜੇ ਤੋਂ ਸਵੇਰੇ ਛੇ ਵਜੇ ਦਾ ਵੇਲਾ ਅੰਮ੍ਰਿਤ ਵੇਲਾ ਮੰਨਿਆ ਗਿਆ ਹੈ। ਤਾਂ ਤਿੰਨ ਤੋਂ ਛੇ ਦੇ ਵਿਚਕਾਰ ਘੱਟੋ ਘੱਟ ਇੱਕ ਪਾਠ ਜਪਜੀ ਸਾਹਿਬ ਜੀ ਦਾ ਹਰੇਕ ਗੁਰਸਿੱਖ ਨੂੰ ਕਰਨਾ ਚਾਹੀਦਾ ਹੈ। ਬਾਕੀ ਕਿਰਪਾ ਸਤਿਗੁਰ ਸੱਚੇ ਪਾਤਸ਼ਾਹ ਆਪ ਹੀ ਕਰ ਦੇਣਗੇ। ਤਾਂ ਦਿਨ ਦੀ ਸ਼ੁਰੂਆਤ ਜਪਜੀ ਸਾਹਿਬ ਜੀ ਦੀ ਬਾਣੀ ਦੇ ਪਾਠ ਤੋਂ ਕਰਨੀ ਆ, ਬਾਕੀ ਦਿਨ ਭਰ ਦੇ ਵਿੱਚ ਜੋ ਬਾਣੀ ਦਾ ਪਾਠ ਕਰਨਾ ਚਾਹੁੰਦੇ ਹੋ ਕਰੋ। ਫਿਰ ਉਸ ਤੋਂ ਬਾਅਦ ਵੀ ਜੇਕਰ ਤੁਸੀਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਚਾਹੁੰਦੇ ਹੋ, ਕੋਈ ਮਨਾਹੀ ਨਹੀਂ ਆ। ਦਿਨ ਦੇ ਵਿੱਚ ਕਿਸੇ ਵੀ ਵੇਲੇ ਆਪਾਂ ਇਹ ਪਾਠ ਕਰ ਸਕਦੇ ਆ, ਪਰ ਇੱਕ ਵਾਰ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਜ਼ਰੂਰ ਕਰਨਾ ਹੈ। ਇੱਕ ਮਨ ਇੱਕ ਚਿੱਤ ਹੋ ਕੇ ਕਰਨਾ ਹੈ, ਆਪਣੇ ਗੁਰੂ ਦੇ ਪਿਆਰ ਦੇ ਵਿੱਚ ਭਿੱਜ ਕੇ ਇਹ ਬਾਣੀ ਦਾ ਪਾਠ ਕਰਨਾ ਹੈ, ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਰਨਾ ਹੈ। ਜਪਜੀ ਸਾਹਿਬ ਜੀ ਦਾ ਪਾਠ ਜਦੋਂ ਕਰਦੇ ਹਾਂ ਤਾਂ ਸਮਝਣਾ ਚਾਹੀਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਗੱਲਾਂ ਹੋ ਰਹੀਆਂ ਨੇ, ਸਤਿਗੁਰ ਸੱਚੇ ਪਾਤਸ਼ਾਹ ਬੋਲ ਕੇ ਸਾਨੂੰ ਸਮਝਾ ਰਹੇ ਨੇ। ਤੇ ਜੇਕਰ ਆਪਾਂ ਇਸ ਬਾਣੀ ਦਾ ਪਾਠ ਅਰਥਾਂ ਨੂੰ ਸਮਝ ਸਮਝ ਕੇ ਕਰਨਾ ਸ਼ੁਰੂ ਕਰ ਦਈਏ, ਭਾਵ ਕਿ ਅਰਥ ਸਮਝਣੇ ਸ਼ੁਰੂ ਕਰ ਦਈਏ, ਤਾਂ ਫਿਰ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਜ਼ਿੰਦਗੀ ਦੀ ਸਾਰੀ ਮੁਹਤਾਜੀ ਕੱਟੀ ਜਾਵੇਗੀ। ਪਰ ਪਰ ਚਲੋ ਜੇਕਰ ਅਜੇ ਸ਼ੁਰੂਆਤਾਂ ਨੇ ਤਾਂ ਅਜੇ ਘੱਟੋ ਘੱਟ ਜਪਜੀ ਸਾਹਿਬ ਜੀ ਦੀ ਬਾਣੀ ਦਾ ਇੱਕ ਪਾਠ ਕਰਨਾ ਸ਼ੁਰੂ ਕਰੀਏ। ਅੰਮ੍ਰਿਤ ਵੇਲੇ ਦੇ ਇਹ ਪੰਦਰਾਂ ਵੀਹ ਮਿੰਟ ਸੰਭਾਲਣੇ ਸ਼ੁਰੂ ਕਰ ਦਈਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਕਈ ਕਹਿੰਦੇ ਵੀ ਅਸੀਂ ਪਾਠ ਕਰਨਾ ਸ਼ੁਰੂ ਕਰਦੇ ਹਾਂ ਤਾਂ ਸਾਡਾ ਮਨ ਬਾਣੀ ਦੇ ਵਿੱਚ ਨਹੀਂ ਜੁੜਦਾ, ਸਾਡਾ ਮਨ ਦੂਰ ਦੀਆਂ ਸੈਰਾਂ ਤੇ ਨਿਕਲ ਜਾਂਦਾ। ਤਾਂ ਕੋਈ ਗੱਲ ਨਹੀਂ ਜੀ, ਸ਼ੁਰੂਆਤੀ ਦਿਨਾਂ ਦੇ ਵਿੱਚ ਸਾਰਿਆਂ ਦੇ ਨਾਲ ਇੱਦਾਂ ਹੁੰਦਾ ਏ। ਸਾਡਾ ਜਿਹੜਾ ਮਨ ਆ ਨਾ, ਇਹ ਬਿਮਾਰ ਆ। ਜਿਵੇਂ ਸਰੀਰ ਨੂੰ ਕੋਈ ਦੁੱਖ ਰੋਗ ਲੱਗਿਆ ਹੋਵੇ ਤਾਂ ਉਹ ਭੋਜਨ ਤੋਂ ਦੂਰ ਭੱਜਦਾ ਹੈ, ਰੋਗੀ ਸਰੀਰ ਨੂੰ ਭੁੱਖ ਨਹੀਂ ਲੱਗਦੀ, ਉਸੇ ਹੀ ਤਰ੍ਹਾਂ ਰੋਗੀ ਮਨ ਭਜਨ ਬੰਦਗੀ ਤੋਂ ਦੂਰ ਭੱਜਦਾ ਹੈ। ਪਰ ਹੁਣ ਜੇ ਇਹਦਾ ਰੋਗ ਠੀਕ ਕਰਨਾ ਹੈ ਤਾਂ ਫਿਰ ਬਾਣੀ ਦਾ ਪਾਠ ਤਾਂ ਕਰਨਾ ਪੈਣਾ ਹੈ, ਭਜਨ ਬੰਦਗੀ ਕਰਨੀ ਪੈਣੀ ਆ, ਕਿਉਂਕਿ ਮਨ ਦੇ ਰੋਗਾਂ ਨੂੰ ਭਜਨ ਬੰਦਗੀ ਨੇ ਹੀ ਠੀਕ ਕਰਨਾ ਹੈ, ਗੁਰਬਾਣੀ ਦੇ ਗਿਆਨ ਨੇ ਹੀ ਠੀਕ ਕਰਨਾ ਹੈ।
ਮਨ ਜਿੱਧਰ ਮਰਜ਼ੀ ਭੱਜੇ, ਆਪਾਂ ਆਪਣੀ ਡਿਊਟੀ ਨਿਭਾਉਣੀ ਨਹੀਂ ਛੱਡਣੀ। ਇਹ ਸਾਡਾ ਫਰਜ਼ ਆ ਕਿ ਅਸੀਂ ਅੰਮ੍ਰਿਤ ਵੇਲੇ ਉੱਠੀਏ, ਉੱਠ ਕੇ ਆਪਣੇ ਮਾਲਕ ਦੀ ਯਾਦ ਵਿੱਚ ਬੈਠੀਏ। ਆਪਾਂ ਆਪਣੇ ਵੱਲੋਂ ਆਪਣੀ ਡਿਊਟੀ ਨਿਭਾਉਣੀ ਆ, ਅੱਗੇ ਮਾਲਕ ਦੀ ਮਰਜ਼ੀ ਕਿ ਉਹ ਸਾਡੇ ਤੋਂ ਕਿੰਨੀ ਕੁ ਸੇਵਾ ਕਰਵਾਉਣੀ ਚਾਹੁੰਦੇ ਆ। ਆਪਾਂ ਇੱਕ ਵਾਰ ਉੱਠ ਕੇ ਬੈਠ ਜਾਈਏ, ਪਰ ਉੱਠ ਕੇ ਵੀ ਤਾਂ ਹੀ ਬੈਠਾਂਗੇ ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਮਰਜ਼ੀ ਹੋਵੇਗੀ। ਤਾਂ ਰੋਜ਼ ਰਾਤ ਨੂੰ ਸੌਣ ਲੱਗਿਆਂ ਆਪਣੇ ਗੁਰੂ ਅੱਗੇ ਅਰਦਾਸਾਂ, ਬੇਨਤੀਆਂ, ਤਰਲੇ ਕਰ ਕਰਕੇ ਸੌਣਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰ ਦਿਓ, ਬਖਸ਼ ਦਿਓ, ਅੰਮ੍ਰਿਤ ਵੇਲਾ ਬਖਸ਼ੋ, ਅੰਮ੍ਰਿਤ ਵੇਲੇ ਦਾ ਨੇਮ ਬਖਸ਼ੋ। ਤਾਂ ਜਿੱਦਣ ਸਤਿਗੁਰ ਸੱਚੇ ਪਾਤਸ਼ਾਹ ਨੂੰ ਸਾਡੇ ਤੇ ਤਰਸ ਆ ਗਿਆ, ਸਾਡੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਪੈ ਗਈ, ਅੰਮ੍ਰਿਤ ਵੇਲੇ ਦੇ ਨਾਮ ਦੀ ਦਾਤ ਪੈ ਗਈ, ਫਿਰ ਮੂੰਹੋਂ ਬੋਲ ਕੇ ਕੁਝ ਵੀ ਮੰਗਣਾ ਨਹੀਂ ਪੈਂਦਾ। ਮਨ ਦੇ ਵਿੱਚ ਭਾਵਨਾ ਆਉਣ ਤੋਂ ਪਹਿਲਾਂ ਹੀ ਸਤਿਗੁਰ ਸੱਚੇ ਪਾਤਸ਼ਾਹ ਉਹ ਭਾਵਨਾ ਪੂਰੀ ਕਰ ਦਿੰਦੇ ਨੇ। ਬਸ ਭਾਵਨਾ ਹੋਵੇ ਸ਼ੁਭ, ਬਸ ਕਿਸੇ ਦਾ ਮਾੜਾ ਨਹੀਂ ਮੰਗਣਾ, ਨਾ ਕਿਸੇ ਦਾ ਮਾੜਾ ਸੋਚਣਾ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਸਦਾ ਹੀ ਸਾਡੇ ਅੰਗ ਸੰਗ ਨੇ, ਕਿਤੇ ਦੂਰ ਨਹੀਂ ਗਏ। ਤਾਂ ਫਿਰ ਆਓ ਰੋਜ਼ ਅੰਮ੍ਰਿਤ ਵੇਲੇ ਉੱਠੀਏ, ਉੱਠ ਕੇ ਪਹਿਲਾਂ ਕੁਝ ਦੇਰ ਵਾਹਿਗੁਰੂ ਜੀ ਦਾ ਜਾਪ, ਫਿਰ ਇਸ਼ਨਾਨ ਕਰਕੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਕੇ ਆਪਣੇ ਗੁਰੂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰੀਏ। ਜਿਹੜੇ ਘੱਟ ਪੜ੍ਹੇ ਲਿਖੇ ਨੇ ਜਾਂ ਬਿਲਕੁਲ ਨਹੀਂ ਪੜ੍ਹੇ ਲਿਖੇ, ਜਾਂ ਕਈਆਂ ਨੂੰ ਗੁਰਬਾਣੀ ਦਾ ਪਾਠ ਨਹੀਂ ਕਰਨਾ ਆਉਂਦਾ, ਉਹ ਕਹਿੰਦੇ ਨੇ ਵੀ ਸਾਡੇ ਤੋਂ ਉਚਾਰਨ ਸਹੀ ਨਹੀਂ ਹੋ ਰਿਹਾ, ਤਾਂ ਉਹ ਮੂਲ ਮੰਤਰ ਜੀ ਦਾ ਜਾਪ ਕਰੋ, ਨਾਲ ਨਾਲ ਬਾਣੀ ਦਾ ਉਚਾਰਨ ਕਰਨਾ ਸਿੱਖੋ। ਸਿੱਖਣਾ ਸ਼ੁਰੂ ਕਰਾਂਗੇ ਤਾਂ ਸਭ ਕੁਝ ਸਿੱਖ ਜਾਵਾਂਗੇ। ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ, ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਪਰ ਜੇਕਰ ਗੁਰੂ ਇਤਿਹਾਸ ਦੀ ਇਹ ਸਾਖੀ ਸੁਣਾਉਂਦਿਆਂ ਤੋਂ, ਗੁਰੂ ਸਾਹਿਬ ਜੀ ਦੀ ਬਾਣੀ ਦੀ ਮਹਿਮਾ ਕਰਦਿਆਂ ਤੋਂ ਕਿਸੇ ਪ੍ਰਕਾਰ ਦੀ ਕੋਈ ਵੀ ਗਲਤੀ ਰਹਿ ਗਈ ਹੋਵੇ ਤਾਂ ਗੁਰੂ ਰੂਪ ਸਾਧ ਸੰਗਤ ਜੀ, ਤੁਸੀਂ ਆਪਣੀ ਇਸ ਭੈਣ ਨੂੰ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।